ਜ਼ਿਲ੍ਹਾ ਮੋਹਾਲੀ ਦੇ ਐਸਐਸਪੀ ਦੀਪਕ ਪਾਰਕਰ ਵੱਲੋਂ ਗੈਰ ਕਾਨੂੰਨੀ ਅਸਲਾ ਵਿਰੁੱਧ ਛੇੜੀ ਮੁਹਿੰਮ ਦੌਰਾਨ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਕਿ ਕੁਝ ਨਿਹੰਗ ਜੋ ਕਿ ਨਜਾਇਜ਼ ਅਸਲਾ ਲੈ ਕੇ ਆ ਰਹੇ ਹਨ, ਅੱਗੇ ਸਪਲਾਈ ਕਰਨਾ ਹੈ। ਇਸ ਸੰਬੰਧੀ ਸੀਆਈਏ ਸਟਾਫ ਮੋਹਾਲੀ ਵੱਲੋਂ ਭਾਗੋ ਮਾਜਰਾ ਨਜ਼ਦੀਕ ਨਾਕਾ ਲਾ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਆਈਪੀਐਸ ਜੋਤੀ ਯਾਦਵ ਨੇ ਦੱਸਿਆ ਕਿ ਪੁਲਿਸ ਨੇ ਆਪਣਾ ਜਾਲ ਫੈਲਾਇਆ। ਜਦੋਂ ਉਹਨਾਂ ਨੂੰ ਚੈੱਕ ਕੀਤਾ, ਰੋਕਿਆ ਗਿਆ, ਤਾਂ ਉਹਨਾਂ ਕੋਲੋਂ ਤਿੰਨ ਨਜਾਇਜ਼ ਪਿਸਤੌਲਾਂ ਬਰਾਮਦ ਹੋਈਆਂ, ਜੋ ਕਿ ਮੇਰਠ ਤੋਂ ਖਰੀਦ ਕੇ ਲੈ ਕੇ ਆਏ ਸਨ। ਉਹਨਾਂ ਕਿਸੇ ਵਿਅਕਤੀ ਨੂੰ ਅੱਗੇ ਦੇਣੀਆਂ ਸਨ ਛਿਆਹਠ ਹਜ਼ਾਰ ਰੁਪਏ ਲੈ ਕੇ। ਇਸ ਸੰਬੰਧੀ ਪੁਲਿਸ ਵੱਲੋਂ ਉਹਨਾਂ ਦਾ ਰਿਮਾਂਡ ਲੈ ਲਿਆ ਗਿਆ ਹੈ, ਪੁੱਛਗਿੱਛ ਜਾਰੀ ਹੈ ਅਤੇ ਦੱਸਿਆ ਜਾ ਰਿਹਾ ਕਿ ਤੀਜਾ ਵਿਅਕਤੀ ਜਿਸ ਨੇ ਉਹਨਾਂ ਤੋਂ ਇਹ ਅਸਲਾ ਮੰਗਾਇਆ ਸੀ, ਉਹਦੀ ਪਹਿਚਾਣ ਕੀਤੀ ਜਾਣੀ ਹੈ, ਪੁੱਛਗਿੱਛ ਜਾਰੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਆਈਪੀਐਸ ਜੋਤੀ ਯਾਦਵ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਸੀਆਈਏ ਸਟਾਫ ਨੂੰ ਇੱਕ ਇਤਲਾ ਮਿਲੀ ਸੀ ਕਿ ਕੋਈ ਅ, ਦੋ ਪਰਸਨ ਹੈ ਜੋ ਇਲੀਗਲ ਵੈਪਨ ਕੀ ਸਮਗਲਿੰਗ ਕਰਦੇ ਹੋ ਸਕਦੇ ਹੈ। ਤਾਂ ਜਦੋਂ ਸਾਨੂੰ ਇਹ ਇਤਲਾ ਮਿਲੀ ਤੇ ਸਾਡੀ ਟੀਮ ਨੇ ਅ, ਅ, ਟੋਲ ਪਲਾਜ਼ਾ ਭਾਗੋ ਮਾਜਰਾ ਨੇੜੇ ਇੱਕ ਨਾਕਾ ਲਾਇਆ ਉਹ ਤੇ ਫਿਰ ਦੋ ਪਰਸਨ ਜਿਹੜੇ ਕਿ ਨਿਹੰਗ ਸੀਗੇ, ਉਹਨਾਂ ਦੇ ਕੋਲੋਂ ਤਿੰਨ ਤਿੰਨ ਸੌ ਪੰਦਰਾਂ ਬੋਰ ਦੀ ਪਿਸਟਲਸ ਉਹਨਾਂ ਦੇ ਕੋਲੋਂ ਰਿਕਵਰ ਹੋਈ। ਅ, ਫਿਰ ਉਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਇੱਕ ਜੋ ਪਰਸਨ ਸੀਗਾ ਉਹ ਜੁਵੈਨਾਈਲ ਹੋਣ ਕਾਰਨ ਅ, ਉਹਨੂੰ ਫਿਰ ਅਸੀਂ ਜੁਵੈਨਾਈਲ ਜਸਟਿਸ ਬੋਰਡ ਦੇ ਸਾਹਮਣੇ ਪੇਸ਼ ਕਰਾ ਕੇ ਉਹਨੂੰ ਫਿਰ ਅਸੀਂ ਕਰੈਕਟਿਵ ਹੋਮ ਭੇਜਿਆ। ਤੇ ਦੂਜਾ ਜੋ ਪਰਸਨ ਸੀਗਾ ਉਹਦਾ ਨਾਂ ਆਕਾਸ਼ਦੀਪ ਅ, ਹੈਗਾ, ਜੋ ਪਿੱਛੋਂ ਤਲਵੰਡੀ ਜੱਲੇ ਖਾਨ ਅ, ਦਾ ਰਹਿਣ ਵਾਲਾ ਹੈ, ਫਿਰੋਜ਼ਪੁਰ ਜ਼ਿਲ੍ਹੇ ਦਾ। ਤੇ ਇਹ ਦੋਨੋਂ ਪਰਸਨ ਨਿਹੰਗ ਅ, ਸੀਗੇ ਤੇ ਅ, ਦੋਨੋਂ ਹੀ ਪਰਸਨ ਯੂਪੀ ਦੇ ਮੇਰਠ ਤੋਂ ਇਹ ਇਲੀਗਲ ਵੈਪਨ ਨੂੰ ਲੈ ਕੇ ਆ ਰਹੇ ਸੀਗੇ। ਜੋ ਇਨੀਸ਼ੀਅਲ ਪੁੱਛਗਿੱਛ ਅ, ਦੇ ਹਿਸਾਬ ਨਾਲ ਜੋ ਸਾ- ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਕਿਸੇ ਨੇ ਛਿਆਹਠ ਲੱਖ ਛਿਆਹਠ ਹਜ਼ਾਰ ਰੁਪਏ ਦਿੱਤੇ ਸੀਗੇ ਤੇ ਇਹ ਤਿੰਨ ਪਿਸਟਲ ਲੈ ਕੇ ਆਏ ਹੈ। ਤੇ ਹੁਣ ਜੋ ਅੱਗੇ ਦੀ ਤਫਤੀਸ਼ ਹੈ, ਉਹ ਪਰਸਨ ਜਿਹਨੇ ਇਹਨਾਂ ਨੂੰ ਪੈਸੇ ਦਿੱਤੇ ਸੀਗੇ, ਜਿਨ੍ਹਾਂ ਅ, ਜਿਹਨੇ ਆ ਤਿੰਨ ਵੈਪਨ ਮੰਗਾਏ, ਉਹਦਾ ਇੱਕ ਅ, ਪਤਾ ਕਰਨਾ ਕਿ ਉਹ ਬੰਦੇ ਨੇ ਕਿਉਂ ਇਹਨਾਂ ਤੋਂ ਮੰਗਾਏ ਸੀਗੇ। ਤੇ ਦੂਜੀ ਜਿਹੜੀ ਗੱਲ ਹੈਗੀ, ਅ, ਇਹਨਾਂ ਦੇ ਦੱਸਣ ਮੁਤਾਬਿਕ ਇਹ ਆਪਣੇ ਪਰਸਨਲ ਇਸਤੇਮਾਲ ਦੇ ਲਈ ਇਹ ਵੈਪਨ ਲੈ ਕੇ ਆਏ ਤੇ ਅੱਗੇ ਕੋਈ ਔਰ ਕ੍ਰਾਈਮ ਦਾ ਐਜ਼ ਸੱਚ ਇਹਨਾਂ ਦਾ ਕੋਈ ਮੋਟਿਵ ਨਹੀਂ ਸੀਗਾ। ਬਟ ਕਿਉਂਕਿ ਹਜੇ ਅ, ਉਹ ਦੂਜਾ ਤੀ- ਤੀਜਾ ਪਰਸਨ ਜਿਹਨੇ ਵੈਪਨ ਮੰਗਾਏ ਸੀਗੇ, ਉਹਦਾ ਹਜੇ ਅ, ਅ, ਪਤਾ ਕਰਨਾ ਬਾਕੀ ਹੈਗਾ। ਤੇ ਹੋਰ ਅਗਰ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਹੋਈ ਅ, ਪਾਂਦ- ਪਾਈ ਜਾਂਦੀ ਹੈ ਤੇ ਫਿਰ ਉਹ ਅਸੀਂ ਪ੍ਰੈਸ ਨਾਲ ਅ, ਅਸੀਂ ਸ਼ੇਅਰ।